ਫਿਲਮ ਦੀ ਗੱਲ ਕਰਦੇ ਹਾਂ ਦੇਖੋ ਇੱਕ ਗੱਲ ਬੜੀ ਕਲੀਅਰ ਹੈ ਇਹ ਸੈਂਸਰ ਬੋਰਡ ਦੇ ਜਿਹੜੇ ਚੀਫ ਨੇ ਇਹ ਗਵਰਨਮੈਂਟ ਆਫ ਇੰਡੀਆ ਹੀ ਅਪਾਇੰਟ ਕਰਦੀ ਹੈ ਔਰ ਕਿੱਥੇ ਨਾ ਕਿੱਥੇ ਪੋਲਿਟਿਕਸ ਤੋਂ ਪ੍ਰਭਾਵਿਤ ਰਹਿ ਰਹੇ ਉਹਨਾਂ ਨੂੰ ਇਸ ਗੱਲ ਤੋਂ ਪ੍ਰਭਾਵਿਤ ਰਹਿਤ ਰਹਿਣਾ ਚਾਹੀਦਾ ਜੋ ਕੱਟ ਜੋ ਪੰਜਾਬ ਦੀ ਅਸਲੀਅਤ ਵਿਖਾਵੇ ਜੋ ਉਦੋਂ ਹਾਲਾਤ ਬਣੇ ਸਨ ਉਹਨਾਂ ਤੇ ਤੁਸੀਂ ਇੰਨੇ ਕੱਟ ਲਾਓ ਇਹ ਸਵਾਲ ਇਕ ਆਪ ਦੇ ਵਿੱਚ ਪੈਦਾ ਹੁੰਦਾ ਅਨ ਦਿਲਜੀਤ ਦਸਾਂਜ ਇਹਦਾ ਵੈਰੀ ਰਿਸਪੈਕਟਡ ਐਂਡ ਵੈਰੀ ਸੈਲੀਬ੍ਰੇਟਡ ਆਰਟਿਸਟ ਮਤਲਬ ਪੰਜਾਬ ਦਾ ਅੱਜ ਸਭ ਤੋਂ ਛੋਟੀ ਉਮਰ 'ਚ ਸਭ ਤੋਂ ਵੱਡਾ ਨਾਮ ਹੈ ਇੱਕ ਤਰੀਕੇ ਦਾ ਜੀਤਾ ਦੁਨੀਆਂ 'ਚ ਉਹਦਾ ਮਤਲਬ ਇੱਕ ਸਕਿੰਟ 'ਚ ਸ਼ੋਅ ਵਿਕਦੇ ਆ ਉਸ ਬੰਦੇ ਦੀ ਆਰਟ ਨੂੰ ਜਾਂ ਉਹਦੀ ਫਿਲਮ ਨੂੰ ਤੁਸੀਂ ਇਸ ਤਰੀਕੇ ਨਾਲ ਰੋਕਣ ਦੀ ਕੋਸ਼ਿਸ਼ ਕਰੋ ਤੇ ਜਿਹੜੀ ਬੀਬੀ ਮਤਲਬ ਬੋਲਣ ਵੇਲੇ ਜਿਹਨੂੰ ਕਹਿੰਦੇ ਨਾ ਉਹ ਫੁੱਟ ਐਂਡ ਮਾਊਥ ਡਿਸੀਜ਼ ਹੁੰਦੀ ਐ ਕਿ ਪਤਾ ਹੀ ਨਹੀਂ ਕੀ ਬੋਲ ਜਣਾ ਮਤਲਬ ਅੰਟਛਾਂਟੀ ਬੋਲੀ ਜਾਣਾ ਮਤਲਬ ਭਾਜਪਾ ਨੂੰ ਵੀ ਹੁਣ ਕਹਿਣਾ ਪੈ ਗਿਆ ਕਿ ਬੀਬੀ ਚੁੱਪ ਕਰ ਜਾ ਮਰਾਈਂਗੀ ਸਭੂ ਮਤਲਬ ਉਹਦੇ ਤੇ ਕਰਟ ਮਤਲਬ ਲੱਗਣ ਨਾਲ ਰੌਲਾ ਪਵੇ ਔਰ ਫਿਰ ਰੌਲੇ ਤੋਂ ਬਾਅਦ ਉਹ ਨੋਟਿਸ ਲੈਣ ਇਟ ਇਜ਼ ਨਾਟ ਰਾਈਟ ਆਈ ਥਿੰਕ ਰੀਜਨਲ ਇਸ਼ੂਸ ਔਰ ਰੀਜਨਲ ਏਰੀਆਜ਼ ਨੂੰ ਉਹਦੀ ਇੰਪੋਰਟੈਂਸ ਨੂੰ ਉਹਨਾਂ ਦੀਆਂ ਭਾਵਨਾਵਾਂ ਨੂੰ ਹਰ ਸਰਕਾਰ ਨੂੰ ਧਿਆਨ ਰੱਖਣਾ ਚਾਹੀਦਾ ਚਾਹੇ ਉਹ ਸਾਊਥ ਹੈ ਤੇ ਚਾਹੇ ਉਹ ਪੰਜਾਬ ਹੈ ਔਰ ਫੇਰ ਹੀ ਦੇਸ਼ ਦੀ ਯੂਨਿਟੀ ਅਖੰਡਤਾ ਇਹ ਬਰਕਰਾਰ ਰਹੂਗੀ ਮਗਰ ਜੇ ਰੀਜਨਲ ਐਸਪੀਰੇਸ਼ਨਸ ਨੂੰ ਅਡਰੈਸ ਨਹੀਂ ਕੀਤਾ ਜਾਊਗਾ ਤੇ ਸੁਭਾਵਿਕ ਹੈ ਫਿਰ ਸਵਾਲ ਉੱਠਣਗੇ ਫਿਲਮ ਦੀ ਗੱਲ ਕਰਦੇ ਹਾਂ ਦੇਖੋ ਇੱਕ ਗੱਲ ਬੜੀ ਕਲੀਅਰ ਹੈ ਇਹ ਸੈਂਸਰ ਬੋਰਡ ਦੇ ਜਿਹੜੇ ਚੀਫ ਨੇ ਇਹ ਗਵਰਨਮੈਂਟ ਆਫ ਇੰਡੀਆ ਹੀ ਅਪਾਇੰਟ ਕਰਦੀ ਹੈ ਔਰ ਕਿੱਥੇ ਨਾ ਕਿੱਥੇ ਪੋਲਿਟਿਕਸ ਤੋਂ ਪ੍ਰਭਾਵਿਤ ਰਹ ਰਹੇ ਉਹਨਾਂ ਨੂੰ ਇਸ ਗੱਲ ਤੋਂ ਪ੍ਰਭਾਵਿਤ ਰਹਿਤ ਰਹਿਣਾ ਚਾਹੀਦਾ ਜੋ ਕੱਟ ਜੋ ਪੰਜਾਬ ਦੀ ਅਸਲੀਅਤ ਵਿਖਾਵੇ ਜੋ ਉਦੋਂ ਹਾਲਾਤ ਬਣੇ ਸਨ ਉਹਨਾਂ ਤੇ ਤੁਸੀਂ ਇੰਨੇ ਕੱਟ ਲਾਓ ਇਹ ਸਵਾਲ ਇਕ ਆਪ ਦੇ ਵਿੱਚ ਪੈਦਾ ਹੋਇਆ ਅਨ ਦਿਲਜੀਤ ਦਸਾਂਜ ਇਜ਼ ਅ ਵੈਰੀ ਰਿਸਪੈਕਟਡ ਐਂਡ ਵੈਰੀ ਸੈਲੀਬ੍ਰੇਟਡ ਆਰਟਿਸਟ ਮਤਲਬ ਪੰਜਾਬ ਦਾ ਅੱਜ ਸਭ ਤੋਂ ਛੋਟੀ ਉਮਰ 'ਚ ਸਭ ਤੋਂ ਵੱਡਾ ਨੌਅ ਆ ਹੈ ਇੱਕ ਤਰੀਕੇ ਦਾ ਜੀ ਦਾ ਦੁਨੀਆ 'ਚ ਉਹਦਾ ਮਤਲਬ ਇੱਕ ਸਕਿੰਟ 'ਚ ਸ਼ੋਅ ਵਿਕਦੇ ਆ ਉਸ ਬੰਦੇ ਦੀ ਆਰਟ ਨੂੰ ਜਾਂ ਉਹਦੀ ਫਿਲਮ ਨੂੰ ਤੁਸੀਂ ਇਸ ਤਰੀਕੇ ਨਾਲ ਰੋਕਣ ਦੀ ਕੋਸ਼ਿਸ਼ ਕਰੋ ਤੇ ਜਿਹੜੀ ਬੀਬੀ ਮਤਲਬ ਬੋਲਣ ਵੇਲੇ ਜਿਹਨੂੰ ਕਹਿੰਦੇ ਨਾ ਉਹ ਫੁੱਟ ਐਂਡ ਮਾਉਥ ਡਿਜ਼ੀਜ਼ ਹੁੰਦੀ ਆ ਕਿ ਪਤਾ ਹੀ ਨਹੀਂ ਕੀ ਬੋਲਦੇ ਆ ਮਤਲਬ ਅੰਟੀ ਸ਼ਾਂਤੀ ਬੋਲੀ ਜਾਣਾ ਮਤਲਬ ਭਾਜਪਾ ਨੂੰ ਵੀ ਹੁਣ ਕਹਿਣਾ ਪੈ ਗਿਆ ਕਿ ਬੀਬੀ ਚੁੱਪ ਕਰ ਜਾ ਮਰਾਈਂ ਗਈ ਸਭ ਮਤਲਬ ਉਹਦੇ ਤੇ ਕਰਟ ਮਤਲਬ ਲੱਗਣ ਨਾਲ ਰੋਲਾ ਪਵੇ ਔਰ ਫਿਰ ਰੋੜੇ ਤੋਂ ਬਾਅਦ ਉਹ ਨੋਟਿਸ ਲੈਣ ਇਟ ਇਜ਼ ਨਾਟ ਰਾਈਟ ਆਈ ਥਿੰਕ ਰੀਜਨਲ ਇਸ਼ੂਜ਼ ਔਰ ਰੀਜਨਲ ਏਰੀਆਜ਼ ਨੂੰ ਉਹਦੀ ਇੰਪੋਰਟੈਂਸ ਨੂੰ ਉਹਨਾਂ ਦੀਆਂ ਭਾਵਨਾਵਾਂ ਨੂੰ ਹਰ ਸਰਕਾਰ ਨੂੰ ਧਿਆਨ ਰੱਖਣਾ ਚਾਹੀਦਾ ਚਾਹੇ ਉਹ ਸਾਊਥ ਹੈ ਤੇ ਚਾਹੇ ਉਹ ਪੰਜਾਬ ਹੈ ਔਰ ਫੇਰ ਹੀ ਦੇਸ਼ ਦੀ ਯੂਨਿਟੀ ਅਖੰਡਤਾ ਇਹ ਬਰਕਰਾਰ ਰਹੂਗੀ ਮਗਰ ਜੇ ਰੀਜਨਲ ਐਸਪੀਰੇਸ਼ਨਸ ਨੂੰ ਅਡਰੈਸ ਨਹੀਂ ਕੀਤਾ ਜਾਊਗਾ ਤੇ ਸੁਭਾਵਿਕ ਹੈ ਫਿਰ ਸਵਾਲ ਉੱਠਣਗੇ